Sarkar-e-khalsa ਇੰਟਰਨੈਸ਼ਨਲ ਇਕਾਈ ਭਲੂਰ ਦੀ ਪਲੇਠੀ ਮੀਟਿੰਗ ਜੀ ਜੀ ਐੱਸ ਖ਼ਾਲਸਾ ਸੀਨੀਅਰ ਸੈਕੰਡਰੀ ਸਕੂਲ, ਪਿੰਡ ਭਲੂਰ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਵਿਖੇ ਹੋਈ। ਮੀਟਿੰਗ ਦੇ ਆਰੰਭ ਵਿੱਚ ਇਕਾਈ ਦੇ ਮੈਂਬਰ ਜਸਵੀਰ ਸਿੰਘ ਕੰਡਾ ਵੱਲੋਂ ਸਾਰੇ ਹੀ ਮੈਂਬਰਾਂ ਨੂੰ ਜੀ ਆਇਆਂ ਆਖਿਆ ਅਤੇ ਉਹਨਾਂ ਨੂੰ ਸਰਕਾਰ ਏ ਖ਼ਾਲਸਾ ਇੰਟਰਨੈਸ਼ਨਲ ਟਰਸਟ ਬਾਰੇ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਪੂਰੇ ਸੰਸਾਰ ਵਿੱਚੋਂ ਕੋਈ ਵੀ ਐਨ ਆਰ ਆਈ ਪ੍ਰਤੀ ਦਿਨ ਇੱਕ ਡਾਲਰ ਅਤੇ ਸਾਲ ਦੇ ਤਿੰਨ ਸੌ ਪੈਂਹਠ ਡਾਲਰ ਦੇ ਕੇ ਟਰਸਟ ਦਾ ਮੈਂਬਰ ਬਣ ਸਕਦਾ ਹੈ, ਜਿਸ ਨਾਲ ਇਸ ਸਕੂਲ ਵਿੱਚ ਨਰਸਰੀ ਜਮਾਤ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਮੈਡੀਕਲ, ਨਾਨ ਮੈਡੀਕਲ ਦੀ ਪੜ੍ਹਾਈ ਬਿਲਕੁਲ ਮੁਫਤ ਕਰਵਾਈ ਜਾਂਦੀ ਹੈ। ਵਿਦਿਆਰਥੀਆਂ ਤੋਂ ਨਾ ਤਾਂ ਕੋਈ ਸਾਲਾਨਾ ਦਾਖਲਾ ਲਿਆ ਜਾਂਦਾ ਹੈ ਅਤੇ ਨਾ ਹੀ ਕੋਈ ਮਹੀਨਾਵਾਰ ਪੜ੍ਹਾਈ ਦੀ ਫੀਸ ਲਈ ਜਾਂਦੀ ਹੈ। ਉਹਨਾਂ ਸਾਰੇ ਹੀ ਮੈਂਬਰਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਐਨ ਆਰ ਆਈਜ਼ ਨੂੰ ਪ੍ਰੇਰਿਤ ਕਰਕੇ ਟਰਸਟ ਦੇ ਮੈਂਬਰ ਬਣਾਇਆ ਜਾਵੇ। ਉਪਰੰਤ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਬਲਵਿੰਦਰ ਕੌਰ ਨੇ ਸਾਰੇ ਹੀ ਮੈਂਬਰਾਂ ਨੂੰ ਸਕੂਲ ਬਾਰੇ ਜਾਣਕਾਰੀ ਦਿੱਤੀ ਅਤੇ ਸਕੂਲ ਦੀ ਪੜ੍ਹਾਈ ਦੇ ਪ੍ਰਬੰਧਾਂ ਤੋਂ ਜਾਣੂ ਕਰਵਾਇਆ।
ਪਹਿਲੀਆਂ ਪ੍ਰਾਪਤੀਆਂ ਮੇਰੇ ਮੁਤਾਬਕ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਕੋਲ ਪਲੱਸ ਟੂ ਤੱਕ ਮੈਡੀਕਲ, ਨਾਨ ਮੈਡੀਕਲ, ਆਰਟਸ ਤੱਕ ਦੀ ਮਾਨਤਾ ਹੈ ਪੰਜਾਬ ਵਿੱਚ। ਹੁਣ ਆਪਾਂ ਉਸੇ ਚੀਜ਼ ਨੂੰ ਅੱਗੇ ਲੈ ਕੇ ਚੱਲੇ ਹਾਂ। ਕੋਸ਼ਿਸ਼ ਕਰਾਂਗੇ ਵੀ ਛੋਟੀਆਂ ਕਲਾਸਾਂ ਤੋਂ ਆਪਾਂ ਪੈਟਰਨ ਸ਼ੁਰੂ ਕਰਤਾ, ਆਈ ਸੀ ਐਸ ਈ ਦਾ ਪੈਟਰਨ, ਤੇ ਆਉਣ ਵਾਲੇ ਸਮੇਂ 'ਚ ਪਰਮਾਤਮਾ ਨੇ ਮਿਹਰ ਕੀਤੀ ਤਾਂ ਆਪਾਂ ਉਹਦੀ ਵੀ ਐਫੀਲੀਏਸ਼ਨ ਲੈ ਲਵਾਂਗੇ।
ਨਾਲ ਹੀ ਅਪੀਲ ਵੀ ਕੀਤੀ ਕਿ ਸਕੂਲ ਦੇ ਪ੍ਰਬੰਧਾਂ ਵਿੱਚ ਇਕਾਈ ਦੇ ਮੈਂਬਰ ਸਾਥ ਵੀ ਜ਼ਰੂਰ ਦੇਣ। ਇਸ ਉਪਰੰਤ ਜੋ ਪਿੰਡ ਭਲੂਰ ਤੋਂ ਮਨਪ੍ਰੀਤ ਸਿੰਘ ਸੁਪੁੱਤਰ ਸਰਦਾਰ ਜਗਸੀਰ ਸਿੰਘ ਢਿੱਲੋਂ, ਹਾਲ ਆਬਾਦ ਮੈਲਬਨ ਆਸਟ੍ਰੇਲੀਆ ਵੱਲੋਂ ਟਰਸਟ ਦਾ ਮੈਂਬਰ ਬਣਨ ਤੇ ਉਹਨਾਂ ਦੇ ਪਿਤਾ ਸਰਦਾਰ ਜਗਸੀਰ ਸਿੰਘ ਢਿੱਲੋਂ ਨੂੰ ਸਿਰੋਪਾਉ ਦੇ ਕੇ ਗਿਆਨੀ ਗੁਰਸ਼ਰਨ ਸਿੰਘ ਨੇ ਸਨਮਾਨਿਤ ਵੀ ਕੀਤਾ ਅਤੇ ਨਾਲ ਹੀ ਸਾਰੇ ਹੀ ਸਰਕਾਰ ਏ ਖ਼ਾਲਸਾ ਟਰਸਟ ਦੇ ਮੈਂਬਰ ਸਾਹਿਬਾਨ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਵੱਡਾ ਉਪਰਾਲਾ ਕਰਕੇ ਜੀ ਜੀ ਐੱਸ ਖ਼ਾਲਸਾ ਸੀਨੀਅਰ ਸੈਕੰਡਰੀ ਸਕੂਲ ਭਲੂਰ ਵਿੱਚ ਮੁਫਤ ਵਿੱਦਿਆ ਦਾ ਦਾਨ ਦੇ ਕੇ ਗੁਰੂ ਸਾਹਿਬ ਜੀ ਦੇ ਉਪਦੇਸ਼ ਅਕਲੀ ਕੀਚੈ ਦਾਨ ਤੇ ਪਹਿਰਾ ਦਿੱਤਾ ਅਤੇ ਆਪਣਾ ਦਸਵੰਧ ਲੇਖੇ ਲਾਇਆ। ਮੀਟਿੰਗ ਦੇ ਅੰਤ ਵਿੱਚ ਜਸਵੀਰ ਸਿੰਘ ਕੰਡਾ ਨੇ ਸਾਰੇ ਹੀ ਮੈਂਬਰ ਸਾਹਿਬਾਨ ਦਾ ਮੀਟਿੰਗ ਵਿੱਚ ਪਹੁੰਚਣ ਤੇ ਧੰਨਵਾਦ ਕੀਤਾ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਰਨੈਲ ਸਿੰਘ ਮੈਂਬਰ ਪੰਚਾਇਤ, ਲਖਵੀਰ ਸਿੰਘ ਲੱਖੀ ਟੈਂਟ ਹਾਊਸ, ਜਰਨੈਲ ਸਿੰਘ ਮੈਂਬਰ ਪੰਚਾਇਤ, ਅਵਤਾਰ ਸਿੰਘ ਅਕਾਲੀ, ਗੋਗੀ ਸਿੰਘ ਮੈਂਬਰ ਪੰਚਾਇਤ, ਸੁਖਦੀਪ ਸਿੰਘ ਅਕਾਲੀ, ਗੁਰਜੀਤ ਸਿੰਘ ਖੰਨੇਵਾਲੇ, ਕੁਲਵੰਤ ਸਿੰਘ ਅਕਾਲੀ, ਜਸਵਿੰਦਰ ਸਿੰਘ ਢਿੱਲੋਂ, ਗੁਰਪ੍ਰੀਤ ਸਿੰਘ ਸਟੂਡੀਓ ਵਾਲੇ, ਸਰਦੂਲ ਸਿੰਘ, ਕੁਲਜੀਤ ਸਿੰਘ ਬਰਾੜ, ਜਸਵੀਰ ਸਿੰਘ ਸੰਧੂ, ਗੁਰਦੀਪ ਸਿੰਘ ਕਾਕਾ, ਜਗਦੀਪ ਸਿੰਘ ਗਗਨਾ ਬਰਾੜ, ਗੁਰਸੇਵਕ ਸਿੰਘ ਸੇਵੀ, ਬਲਪ੍ਰੀਤ ਸਿੰਘ ਮਾਝੇ ਵਾਲੇ, ਸਰਬਪ੍ਰੀਤ ਸਿੰਘ ਫੌਜੀ, ਰੇਸ਼ਮ ਸਿੰਘ ਪ੍ਰਧਾਨ ਕਿਸਾਨ ਯੂਨੀਅਨ, ਇਹ ਸਾਰੇ ਪਤਵੰਤੇ ਹਾਜ਼ਰ ਸਨ।
Sarkar-e-khalsa ਇੰਟਰਨੈਸ਼ਨਲ ਵੱਲੋਂ ਇੱਕ ਸੰਸਥਾ ਫ੍ਰੀ ਕਰਕੇ ਦਿੱਤੀ ਗਈ ਆ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ। ਤੁਹਾਡਾ ਉਹਨਾਂ ਦੇ ਸੰਬੰਧ ਵਿੱਚ ਕੀ ਕਹਿਣਾ ਬਾਬਾ ਜੀ? ਕੋਈ ਦੋ ਸ਼ਬਦ ਉਹਨਾਂ ਬਾਰੇ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਰਕਾਰ ਏ ਖ਼ਾਲਸਾ ਟਰਸਟ ਇੰਟਰਨੈਸ਼ਨਲ, ਉਹਨਾਂ ਦਾ ਦਾਸ ਵੱਲੋਂ ਤੇ ਸਾਡੇ ਨਗਰ ਦੀ ਸਾਰੀ ਸੰਗਤ ਵੱਲੋਂ, ਜੋ ਇਸ ਟਰਸਟ ਦੇ ਅੱਜ ਮੈਂਬਰ ਸਾਰੇ ਇਕੱਠੇ ਹੋਏ ਆ, ਸਾਰਿਆਂ ਵੱਲੋਂ ਬਹੁਤ ਬਹੁਤ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ। ਗੁਰਬਾਣੀ ਦਾ ਬਚਨ ਹੈ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਜਿਹੜੀ ਕਿਸੇ ਨੂੰ ਵਿੱਦਿਆ ਦੇਣੀ ਹੈ, ਸਭ ਤੋਂ ਵੱਡਾ ਪਰਉਪਕਾਰ ਹੈ। ਉਸ ਟਰਸਟ ਦੇ ਮੈਂਬਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਦਮ ਕਰ ਹਰ ਜਾਪਣਾ ਵਡਭਾਗੀ ਪ੍ਰਖਾਟ, ਇਹ ਏਡਾ ਵੱਡਾ ਉਦਮ ਕੀਤਾ ਕਿ ਬੱਚਿਆਂ ਨੂੰ ਜਿਹੜੀ ਨਾਲ ਨਾਲ ਸੰਸਾਰਕ ਵਿੱਦਿਆ ਵੀ ਤੇ ਨਾਲ ਨਾਲ ਧਾਰਮਿਕ ਵਿੱਦਿਆ ਦੇ ਨਾਲ ਜੋੜਨ ਦਾ ਯਤਨ ਕੀਤਾ। ਅਤੇ ਉਸ ਟਰਸਟ ਦੇ ਮੈਂਬਰਾਂ ਦਾ ਵੀ ਬਹੁਤ ਧੰਨਵਾਦ ਹੈ, ਜਿਹੜੇ ਇਸ ਵਿੱਚ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਹਿੱਸਾ ਪਾਉਂਦੇ, ਇਸ ਟਰਸਟ ਦੇ ਮੈਂਬਰ ਬਣਦੇ ਆ। ਅਸੀਂ ਉਹਨਾਂ ਵਾਸਤੇ ਅਰਦਾਸ ਬੇਨਤੀ ਵੀ ਕਰਦੇ, ਸੱਚੇ ਪਾਤਸ਼ਾਹ ਉਹਨਾਂ ਦੀ ਕਮਾਈ ਵਿੱਚ ਵਾਧੇ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਪਰਉਪਕਾਰ ਵਾਲੀ ਵਿੱਦਿਆ ਵਿੱਚ ਹਿੱਸਾ ਪਾਉਣ ਦਾ ਸਤਿਗੁਰੂ ਮਹਾਰਾਜ ਨੂੰ ਬਲ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।